ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਪੰਜਾਬ ਟੂਡੇ ਨਿਊਜ਼। ਸਾਡੇ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ। ਹੁਣ ਦੇਖੋ ਤੁਸੀਂ ਸਾਰੀ ਵੀਡੀਓ। ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਪੰਜਾਬ ਟੂਡੇ ਨਿਊਜ਼, ਜਿੱਥੇ ਅੱਜ ਪਿੰਡ ਕਾਹਨਗੜ੍ਹ ਭੂਤਨਾਂ ਦੇ ਵਿੱਚ ਹਰਚੰਦ ਸਿੰਘ ਚੇਅਰਮੈਨ ਮੰਡੀ ਬੋਰਡ ਪਹੁੰਚੇ ਨੇ। ਉੱਥੇ ਉਹਨਾਂ ਦੇ ਸਵਾਗਤ ਲਈ ਪਿੰਡ ਦੇ ਵਿੱਚੋਂ ਬਹੁਤ ਵੱਡਾ ਹੁੰਗਾਰਾ ਮਿਲਿਆ, ਜਿੱਥੇ ਗੁਰਦੀਪ ਸਿੰਘ ਰਾਠੀ, ਲਖਵਿੰਦਰ ਸਿੰਘ ਲੱਖਾ, ਮੌਕੇ ਦੀ ਪੰਚਾਇਤ ਦੇ ਮੈਂਬਰ ਤੇ ਹੋਰ ਪਿੰਡ ਦੇ ਪਤਵੰਤੇ ਸੱਜਣ ਸੇਖੋਂ ਪਰਿਵਾਰ ਦੇ ਵਿੱਚੋਂ ਵੀ ਇੱਥੇ ਸਾਰੇ ਨਜ਼ਰ ਆਏ, ਕਿਉਂਕਿ ਪਿੰਡ ਦੇ ਭਲੇ ਦੀ ਗੱਲ ਜਿੱਥੇ ਵੀ ਹੋਵੇ, ਉੱਥੇ ਕੋਈ ਪਾਰਟੀਬਾਜ਼ੀ ਨਹੀਂ ਕਰਨੀ ਚਾਹੀਦੀ, ਕਿਉਂਕਿ ਇੱਥੇ ਸਾਰੇ ਇਕਜੁੱਟ ਹੋ ਕੇ ਪਿੰਡ ਦੇ ਭਲੇ ਲਈ ਆਏ ਨੇ, ਚਾਹੇ ਉਹ ਕਾਂਗਰਸ ਨਾਲ ਸੰਬੰਧਿਤ, ਚਾਹੇ ਅਕਾਲੀ ਦਲ ਨਾਲ, ਚਾਹੇ ਆਮ ਆਦਮੀ ਪਾਰਟੀ ਨਾਲ, ਚਾਹੇ ਬੀਜੇਪੀ ਨਾਲ। ਕਹਿਣ ਦਾ ਭਾਵ ਹੈ, ਇੱਥੇ ਸਾਰੇ ਜਿੰਨੇ ਵੀ ਇਕੱਠੇ ਹੋਏ, ਸਾਰੇ ਪਿੰਡ ਦੇ ਭਲੇ ਲਈ ਇਕੱਠੇ ਹੋਏ ਤੇ ਹਰਚੰਦ ਸਿੰਘ ਜੋ ਮੰਡੀ ਬੋਰਡ ਦੇ ਚੇਅਰਮੈਨ ਨੇ, ਉਹਨਾਂ ਨੇ ਇੱਥੇ ਵਿਸ਼ਵਾਸ ਦਿਵਾਇਆ, ਜਿਹੜੀ ਪਿੰਡ ਦੀ ਸੜਕ ਜਾਲੇ ਦਾਲੋਂ ਜਿਹੜੀਆਂ ਟੁੱਟੀਆਂ ਹੋਈਆਂ ਨੇ ਜਾਂ ਪਿੰਡ ਦੇ ਵਿੱਚ ਜਿਹੜਾ ਅੱਡੇ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ, ਉਹ ਵੀ ਸੜਕ ਬਣਾਉਣ ਦਾ ਉਹਨਾਂ ਨੇ ਵਾਅਦਾ ਕੀਤਾ ਤੇ ਇੱਕ ਟਰਾਲਾ ਜਿਹੜਾ ਇੱਥੇ ਰੋੜਿਆਂ ਦਾ ਵੀ ਸਿੱਟਿਆ ਗਿਆ, ਕਿਉਂਕਿ ਉਦਘਾਟਨ ਕੀਤਾ ਗਿਆ ਅੱਜ। ਸੋ ਪਿੰਡ ਦੇ ਵੱਲੋਂ ਜਿਹੜਾ ਸਹਿਯੋਗ ਜੀ ਆਇਆਂ ਉਹਨਾਂ ਨੂੰ ਆਖਿਆ ਗਿਆ ਤੇ ਸਾਰੇ ਨਗਰ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਆ, ਕਿਉਂਕਿ ਪਿੰਡ ਦਾ ਕੰਮ ਹੋਵੇ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਪਿੰਡ ਦੇ ਵਿੱਚ ਪਿਆਰ, ਸਤਿਕਾਰ ਤੇ ਮਾਣ ਇੱਜ਼ਤ ਰਹਿਣਾ ਚਾਹੀਦਾ। 5-7 ਦਿਨ ਪਹਿਲਾਂ ਮੇਰੀ ਆਪਣੇ ਪਿੰਡ ਦੇ ਲੈਵਲ ਤੇ ਇਹ ਮੈਂ ਗੱਲਬਾਤ ਰੱਖੀ ਵੀ ਸਾਡਾ ਮੇਨ ਰਸਤਾ ਗੁਰੂ ਘਰ ਨੂੰ ਜਾਂਦਾ, ਮੰਦਿਰ ਆ ਉੱਥੇ, ਥਾਈ ਆ ਉੱਥੇ, ਉੱਥੇ ਖੇੜਾ ਵੀ ਮੇਨ ਰਸਤਾ ਪਿੰਡ ਦਾ ਵੀ ਜ਼ਰੂਰ ਬਣੇ। ਸੋ ਹਰਚੰਦ ਸਿੰਘ ਮੰਡੀ ਬੋਰਡ ਪੰਜਾਬ ਜੀ ਨੇ ਉਸੇ ਟਾਈਮ ਇਹ ਗੱਲ ਨੋਟ ਕੀਤੀ ਆ। ਮੈਂ ਉਹਨਾਂ ਦਾ ਵੀ ਆਪਣੇ ਚੈਨਲ ਰਾਹੀਂ ਵੀ ਤੇ ਆਪਣੇ ਪਿੰਡ ਵੱਲੋਂ ਵੀ ਉਹਨਾਂ ਦਾ ਧੰਨਵਾਦ ਕਰਦਾ, ਜੋ ਅੱਧ ਬੋਲ ਇੱਥੇ ਪਹੁੰਚੇ ਤੇ ਜਲਦ ਤੋਂ ਜਲਦ ਇਹ ਪਿੰਡ ਦਾ ਜਿਹੜਾ ਕਾਰਜ ਹੋਵੇ। ਤੇ ਰਾਜਨੀਤੀ ਇੱਕ ਪਾਸੇ, ਜਿੰਨੇ ਵੀ ਆਪਣੇ ਪਿੰਡ ਦੇ ਵਿੱਚ ਅੱਡ ਅੱਡ ਪਾਰਟੀਆਂ ਦੇ ਸਪੋਰਟਰ ਨੇ, ਜਦੋਂ ਪਿੰਡ ਦਾ ਕੰਮ ਹੋਵੇ ਜ਼ਰੂਰ ਇਕਜੁੱਟ ਰਹਿਣਾ ਚਾਹੀਦਾ। ਸੋ ਸਭ ਦਾ ਇਹ ਸਾਂਝਾ ਕੰਮ ਆ ਪਿੰਡ ਦਾ ਤੇ ਆਪਾਂ ਸਾਰੇ ਰਲ ਮਿਲ ਕੇ ਪਿੰਡ ਦਾ ਵਿਕਾਸ ਕਰਾਈਏ। ਸੋ ਜਿਹੜੀ ਪੰਚਾਇਤ ਆ ਪਿੰਡ ਦੀ, ਸਰਪੰਚ ਦਵਿੰਦਰ ਸਿੰਘ ਚੀਮਾ, ਉਹ ਵੀ ਇੱਥੇ ਪਹੁੰਚੇ। ਸੇਖੋਂ ਪਰਿਵਾਰ 'ਚ ਸਰਜੀਤ ਬਾਬਾ ਜੀ ਨੰਬਰਦਾਰ, ਸਾਰੇ ਮੈਂਬਰ ਸਾਹਿਬਾਨ ਇੱਥੇ ਪਹੁੰਚੇ, ਉਹਨਾਂ ਦਾ ਧੰਨਵਾਦ। ਜਿੰਨੇ ਵੀ ਡੇਰੇ ਵਾਲੇ ਪਹੁੰਚੇ, ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਇਕੱਲੇ ਇਕੱਲੇ ਦਾ ਨਾਮ ਲਵਾਂਗੇ, ਬਹੁਤ ਜ਼ਿਆਦਾ ਵੱਡੀ ਵੀਡੀਓ ਹੋ ਜਾਊਗੀ। ਆਓ ਸਾਰੇ ਰਲ ਮਿਲ ਕੇ ਆਪਣੇ ਆਪਣੇ ਪਿੰਡ ਦਾ ਵਿਕਾਸ ਕਰਾਈਏ। ਸੋ ਅੱਜ ਤੱਕ ਇੰਨਾ ਹੀ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਆਗਿਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਸਾਡੇ ਪੰਜਾਬੀ ਟੂਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ।